ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਭਾਈ ਗੁਰਦਾਸ ਜੀ ਦੀ ਵਾਰ 31ਵੀਂ, ਪਹਿਲੀ ਪੌੜੀ, ਗੁਣਾਂ ਅਤੇ ਅਵਗੁਣਾਂ ਦੀ ਗਤੀ, ਉਸ ਦੀ ਬਾਬਤ ਆਪ ਜੀ ਦੇ ਨਾਲ ਵਿਚਾਰ ਸਾਂਝੀ ਕਰੀਏ। ਸ਼ਾਇਰ ਵਿੱਚੋਂ ਨਿਕਲੇ ਕਾਲ ਕੂਟ ਤੇ ਅੰਮ੍ਰਿਤ ਬਾਣੀ। ਭਾਈ ਗੁਰਦਾਸ ਜੀ ਦੱਸਦੇ ਨੇ ਕਿ ਸਮੁੰਦਰ ਵਿੱਚੋਂ ਜ਼ਹਿਰ ਤੇ ਅੰਮ੍ਰਿਤ ਦੋਵੇਂ ਚੀਜ਼ਾਂ ਨਿਕਲੀਆਂ ਨੇ। ਉਤ ਖਾਧੇ ਮਰ ਮੁਕੀਏ, ਉਤ ਖਾਧੇ ਹੋਏ ਅਮਰ ਪ੍ਰਾਣੀ। ਉਸ ਜ਼ਹਿਰ ਨੂੰ ਖਾਣ ਦੇ ਨਾਲ ਆਦਮੀ ਮਰ ਜਾਂਦਾ ਹੈ ਤੇ ਅੰਮ੍ਰਿਤ ਦੇ ਵਰਤਣ ਨਾਲ ਜੀਵ ਅਮਰ ਹੋ ਜਾਂਦਾ ਹੈ। ਵਿਸ ਵਸੈ ਮੂੰਹ ਸੱਪ ਦੇ, ਗਰੜ ਦੁਗਾਰ ਅਮੈ ਰਸ ਜਾਣੀ। ਸੱਪ ਦੇ ਮੂੰਹ ਵਿੱਚ ਜ਼ਹਿਰ ਤੇ ਗਰੜ ਦੇ ਮੂੰਹ ਵਿੱਚ ਅੰਮ੍ਰਿਤ ਰਸ ਦਾ ਨਿਵਾਸ ਹੁੰਦਾ ਹੈ। ਕਾਉ ਨ ਭਾਵੇ ਬੋਲਿਆ, ਕੋਇਲ ਬੋਲੀ ਸਭਨਾ ਭਾਣੀ। ਕਾਂ ਦਾ ਬੋਲ ਕਿਸੇ ਨੂੰ ਚੰਗਾ ਨਹੀਂ ਲੱਗਦਾ, ਪਰ ਕੋਇਲ ਦੀ ਆਵਾਜ਼ ਹਰ ਇੱਕ ਨੂੰ ਚੰਗੀ ਲੱਗਦੀ ਹੈ। ਬੁਰ ਬੋਲਾ ਨਾ ਸੁਖਾਵਈ, ਮਿੱਠ ਬੋਲਾ ਜਗ ਮਿੱਤ ਵਡਾਣੀ। ਬੁਰਾ ਬੋਲਣ ਵਾਲਾ ਕਿਸੇ ਨੂੰ ਚੰਗਾ ਨਹੀਂ ਲੱਗਦਾ, ਪਰ ਮਿੱਠ ਬੋਲਾ, ਮਿੱਠੇ ਬੋਲ ਬੋਲਣ ਵਾਲਾ ਇੱਕ ਤੋਂ ਸਤਿਕਾਰ ਲੈਂਦਾ ਹੈ ਤੇ ਉਹ ਸੰਸਾਰ ਦਾ ਅਚਰਜ ਮਿੱਤਰ ਬਣ ਜਾਂਦਾ ਹੈ। ਬੁਰਾ ਭਲਾ ਸੰਸਾਰ ਵਿੱਚ ਪਰ ਉਪਕਾਰ ਵਿਕਾਰ ਨਿਸ਼ਾਨੀ। ਬੁਰਾ ਪੁਰਸ਼ ਸੰਸਾਰ ਵਿੱਚ ਬੁਰਿਆਈ ਦੀ ਨਿਸ਼ਾਨੀ ਹੈ ਤੇ ਬੁਰਿਆਈ ਖੱਟਦਾ ਹੈ, ਤੇ ਭਲਾ ਪੁਰਸ਼ ਜਿਹੜਾ ਹੈ ਉਹ ਪਰਉਪਕਾਰ ਦੀ ਨਿਸ਼ਾਨੀ ਹੈ, ਉਹ ਸਦਾ ਹੀ ਚੰਗੀ ਗੁਣਾਂ ਦਾ ਪਾਤਰ ਬਣਦਾ ਹੈ। ਗੁਣ ਅਵਗਣ ਗਤ ਆਖ ਵਖਾਣੀ। ਇਹ ਗੁਣਾਂ ਤੇ ਅਵਗੁਣਾਂ ਦੀ ਜਿਹੜੀ ਗੱਲਬਾਤ ਹੈ ਉਹ ਭਾਈ ਗੁਰਦਾਸ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸੋ ਅਗਲੀ ਪੌੜੀ, ਗਿਆਨੀ ਖੋਜ ਕਰਕੇ ਸੱਚ ਨੂੰ ਲੱਭ ਲੈਂਦੇ ਨੇ। ਸੁੱਝੋ ਸੁੱਝਣ ਤਿੰਨ ਲੋ, ਅੰਨ੍ਹੇ ਘੁੱਗੂ ਸੁੱਝ ਨ ਸੁੱਝੈ। ਸੰਸਾਰ ਦੇ ਜੀਵਾਂ ਨੂੰ ਸੂਰਜ ਚੜ੍ਹਨ ਨਾਲ ਤਿੰਨੇ ਲੋਕ ਦਿਖਦੇ ਨੇ, ਪਰ ਉੱਲੂ ਨੂੰ ਸੂਰਜ ਹੀ ਨਹੀਂ ਦਿਖਦਾ। ਚਕਵੀ ਸੂਰਜ ਹੇਤ ਹੈ, ਕੰਤ ਮਿਲੇ ਬਿਰਤੰਤ ਸੋ ਬੁੱਝੇ। ਚਕਵੀ ਦਾ ਸੂਰਜ ਨਾਲ ਪਿਆਰ ਹੈ, ਉਹ ਦਿਨ ਚੜ੍ਹੇ ਆਪਣੇ ਪਤੀ ਨੂੰ ਮਿਲ ਕੇ ਰਾਤ ਦੇ ਬਿਰਤਾਂਤ ਪੁੱਛਦੀ ਹੈ। ਰਾਤ ਹਨੇਰਾ ਪੰਖੀਆਂ, ਚਕਵੀ ਚਿੱਤ ਹਨੇਰ ਨ ਰੁੱਝੇ।
ਪੰਛੀਆਂ ਦੀਆਂ ਅੱਖਾਂ ਅੱਗੇ ਰਾਤ ਨੂੰ ਹਨੇਰਾ ਛਾ ਜਾਂਦਾ ਹੈ, ਪਰ ਚੱਕਵੀ ਦਾ ਮਨ ਹਨੇਰੇ ਕਰਕੇ ਵੀ ਨਹੀਂ ਰੁਕਦਾ। ਉਹ ਸੂਰਜ ਵੱਲ ਧਿਆਨ ਲਾਈ ਰੱਖਦੀ ਹੈ। ਬਿੰਬ ਅੰਦਰ ਪ੍ਰਤੀਬਿੰਬ ਦੇਖ ਭਰਤਾ ਜਾਣ ਸੁਜਾਨ ਸਮੁਝੇ। ਚੱਕਵੀ ਪਾਣੀ ਵਿੱਚ ਆਪਣੇ ਪਤੀ ਦਾ ਪਰਛਾਵਾਂ ਵੇਖ ਕੇ ਉਸ ਨੂੰ ਪਤੀ ਜਾਣ ਕੇ ਭਟਕਦੀ ਰਹਿੰਦੀ ਹੈ। ਦੇਖ ਪਛਾਵਾਂ ਪਵੇ ਖੂਹ, ਡੁੱਬ ਮਰੇਸੀ ਲੋਹਿਨ ਲੁਝੇ। ਚੱਕਵੀ ਪਾਣੀ ਦੇ ਵਿੱਚ ਪਤੀ ਦਾ ਪਰਛਾਵਾਂ ਵੇਖਦੀ, ਪਰ ਸ਼ੇਰ ਆਪਣਾ ਪਰਛਾਵਾਂ ਖੂਹ ਵਿੱਚ ਵੇਖ ਕੇ ਖੂਹ ਵਿੱਚ ਡੁੱਬ ਮਰਦਾ ਹੈ ਤੇ ਆਪਣੀਆਂ ਅੱਖਾਂ ਨਾਲ ਲੜਦਾ ਹੈ। ਖੋਜੀ ਖੋਜੇ ਖੋਜ ਲਏ, ਵਾਦੀ ਵਾਦ ਕਰੇਂਦੜ ਖੁੰਝੇ। ਖੋਜੀ ਗਿਆਨੀ ਇਸ ਗੱਲ ਦੀ ਖੋਜ ਵਿਚਾਰ ਕਰਕੇ ਅਸਲੀਅਤ ਲੱਭ ਲੈਂਦਾ ਹੈ, ਪਰ ਵਾਦੀ ਝਗੜਾਲੂ ਪੁਰਸ਼ ਝਗੜਾ ਕਰਦਾ ਹੈ, ਅਸਲੀਅਤ ਤੋਂ ਖੁੰਝ ਜਾਂਦਾ ਹੈ। ਗੋਰਸ ਗਾਈ ਹਸਤ ਨਹਿ ਦੁਝੈ। ਗਊ ਦਾ ਦੁੱਧ ਹਥਨੀ ਤੋਂ ਨਹੀਂ ਚੋਇਆ ਜਾ ਸਕਦਾ। ਇਹ ਗਿਆਨੀ ਬੰਦੇ ਸੱਚ ਦੀ ਖੋਜ ਕਰਦੇ ਨੇ। ਖੋਟੇ ਪੁਰਸ਼ ਸੁਖਦਾਈ ਸਮਿਆਂ ਪੁਰ ਵੀ ਦੁਖੀ ਰਹਿੰਦੇ ਨੇ। ਸਾਵਣ ਵਨ ਹਰਿਆਵਲੇ, ਵੁੱਠੇ ਸੁੱਕੇ ਅੱਕ ਜਵਾਹਾ। ਸਾਉਣ ਦੇ ਵਿੱਚ ਮੀਂਹ ਵਸਣ ਨਾਲ ਸਾਰੇ ਬੁੱਚ ਬੂਟੇ ਹਰੇ ਹੋ ਜਾਂਦੇ ਨੇ, ਪਰ ਅੱਕ ਤੇ ਜਵਾਹਾਂ ਸੁੱਕ ਜਾਂਦੇ ਨੇ। ਚੇਤ ਬਨਾਸਪਤ ਮੌਲੀਏ, ਪੱਤ ਕਰੀਰ ਨ ਕਰੇ ਉਸਾਹਾ। ਚੇਤਰ ਬਸੰਤ ਰੁੱਤ ਵਿੱਚ ਸਾਰੀ ਬਨਸਪਤੀ ਮੌਲਦੀ ਏ, ਪਰ ਕਰੀਰ ਦਾ ਰੁੱਖ ਪੱਤਾਂ ਤੋਂ ਖਾਲੀ ਹੋ ਜਾਂਦਾ ਹੈ, ਉਸ ਦੇ ਵਿੱਚ ਕੋਈ ਉਤਸ਼ਾਹ ਨਹੀਂ ਰਹਿੰਦਾ। ਸੁਫਲ ਫਲੰਦੇ ਬਿਰਖ ਸਭ, ਸਿੰਮਲ ਅਫਲ ਰਹੇ ਅਵਸਾਹ। ਤੇ ਪਿਆਰਿਓ, ਸਾਰੇ ਬਿਰਛ ਬੂਟੇ ਫਲ ਫੁੱਲ ਫਲੀਭੂਤ ਹੁੰਦੇ ਨੇ, ਪਰ ਬੇਵਸਾਹਿਆ ਸਿੰਮਲ ਦਾ ਬਿਰਛ ਫਲਹੀਨ ਹੀ ਰਹਿੰਦਾ ਹੈ। ਚੰਨਣ ਵਾਸ ਬਨਾਸਪਤ, ਵਾਂਸ ਨਿਵਾਸ ਨ ਉਭੇ ਸਾਹਾ। ਚੰਦਨ ਦੀ ਵਾਸਨਾ ਨਾਲ ਸਾਰੀ ਬਨਸਪਤੀ ਸੁਗੰਧਿਤ ਹੋ ਜਾਂਦੀ ਹੈ, ਪਰ ਚੰਦਨ ਦੀ ਸੁਗੰਧੀ ਵਾਂਸ ਵਿੱਚ ਨਿਵਾਸ ਨਹੀਂ ਕਰਦੀ, ਜਿਸ ਕਰਕੇ ਉਹ ਠੰਡੇ ਸਾਹ ਲੈਂਦਾ ਹੈ, ਭਾਵ ਛਾਂ ਛਾਂ ਕਰਦਾ ਹੈ। ਸੰਖ ਸਮੁੰਦੋਂ ਸੱਖਣਾ, ਦੁਖਿਆਰਾ ਰੋਵੇ ਦੇ ਧਾਹਾਂ। ਤੇ ਪਿਆਰਿਓ, ਜਿਹੜਾ ਸੰਖ ਹੈ, ਸਮੁੰਦਰ ਵਿੱਚੋਂ ਖਾਲੀ ਨਿਕਲ ਕੇ ਧਾਹਾਂ ਮਾਰ ਮਾਰ ਕੇ ਰੋਂਦਾ ਹੈ। ਬਗਲ ਸਮਾਧੀ ਗੰਗ ਵਿੱਚ, ਝੀਂਗੇ ਚੁਣ ਚੁਣ ਖਾਏ ਪਿਸ਼ਾਹਾ। ਬਗਲੇ ਵਾਂਗੂ ਸਮਾਧੀ ਲਾਉਣ ਵਾਲਾ ਪਖੰਡੀ ਗੰਗਾ ਆਦਿ ਪਵਿੱਤਰ ਤੀਰਥਾਂ ਤੇ ਜਾ ਕੇ ਭਿੱਖਿਆ ਰੂਪ ਮੱਛੀਆਂ ਖਾਂਦਾ ਹੈ। ਸਾਥ ਵਿਛੁੰਨੇ ਮਿਲਦਾ ਫਾਹਾ। ਸਾਥ ਭਾਵ ਸਤਸੰਗ ਤੋਂ ਵਿਛੜਿਆ ਦੁੱਖ ਹੀ ਮਿਲਦੇ ਨੇ, ਸੁੱਖ ਨਹੀਂ ਮਿਲਦੇ। ਸੋ ਆਓ ਅੱਗੇ ਭਲੇ ਤੇ ਬੁਰੇ ਦੀ ਆਪ ਜੀ ਦੇ ਨਾਲ ਸਾਂਝ ਪਾਈਏ। ਆਪ ਭਲਾ ਸਭ ਜਗ ਭਲਾ, ਭਲਾ ਭਲਾ ਸਭਨਾ ਕਰ ਦੇਖੈ। ਜਿਹੜਾ ਪੁਰਸ਼ ਆਪ ਭਲਾ ਹੈ, ਉਸ ਦੇ ਭਾਣੇ ਸਭ ਸੰਸਾਰ ਭਲਾ ਹੈ ਤੇ ਉਹ ਸਭਨਾਂ ਨੂੰ ਭਲਾ ਕਰਕੇ ਹੀ ਵੇਖਦਾ ਹੈ। ਆਪ ਬੁਰਾ ਸਭ ਜਗ ਬੁਰਾ, ਸਭ ਕੋ ਬੁਰਾ ਬੁਰੇ ਦੇ ਲੇਖੇ। ਜਿਹੜਾ ਮਨੁੱਖ ਆਪ ਬੁਰਾ ਹੈ, ਉਹ ਸਾਰੇ ਜਗਤ ਨੂੰ ਬੁਰਾ ਹੀ ਵੇਖਦਾ ਹੈ ਤੇ ਉਸ ਦੇ ਲੇਖੇ ਵਿੱਚ ਸਭ ਬੁਰੇ ਹੀ ਹਨ। ਕਿਸ਼ਨ ਸਹਾਈ ਪਾਂਡਵਾਂ, ਭਾਏ ਭਗਤ ਕਰਤੂਤ ਵਿਸੇਖੇ। ਕ੍ਰਿਸ਼ਨ ਜੀ ਨੇ ਪਾਂਡਵਾਂ ਦੀ ਸਹਾਇਤਾ ਕੀਤੀ, ਕਿਉਂਕਿ ਉਹਨਾਂ ਵਿੱਚ ਕੌਰਵਾਂ ਨਾਲੋਂ ਪ੍ਰੇਮਾ ਭਗਤੀ ਦੀ ਕਰਤੂਤ ਬਹੁਤੀ ਸੀ। ਵੈਰ ਭਾਉ ਚਿਤ ਕੈਰਵਾਂ, ਗਿਣਤੀ ਗਣਨ ਅੰਦਰ ਕਲੇਖੇ। ਕੌਰਵਾਂ ਦੇ ਮਨ ਵਿੱਚ ਵੈਰ ਭਾਵ ਸੀ, ਉਹ ਵੈਰ ਭਾਵ ਦੀਆਂ ਗਿਣਤੀਆਂ ਵਿੱਚ ਰਹਿੰਦੇ ਸਨ। ਅੰਤ ਨੂੰ ਉਹਨਾਂ ਦੇ ਮੱਥੇ ਤੇ ਕਾਲਖ ਦਾ ਟਿੱਕਾ ਹੀ ਲੱਗਾ। ਭਲਾ ਬੁਰਾ ਪਰਵੰਨਿਆ, ਭਾਲਣ ਗਏ ਨਾ ਦਿਸ ਰੇਖੇ। ਸੋ ਦੋ ਰਾਜੇ ਭਲਾ ਤੇ ਬੁਰਾ ਲੱਭਣ ਲਈ ਗਏ, ਪਰ ਦੋਵਾਂ ਦੀ ਦ੍ਰਿਸ਼ਟੀ ਇੱਕੋ ਜਿਹੀ ਨਹੀਂ ਸੀ। ਬੁਰਾਨ ਕੋਈ ਯੁਧਿਸ਼ਠਰੈ, ਦੁਰਜੋਧਨ ਕੋ ਭਲਾ ਨਾ ਭੇਖੇ, ਕਰਵੇ ਹੋਏ ਨ ਟੂਟੀ ਰੇਖੇ। ਸੋ ਯੁਧਿਸ਼ਠਰ ਨੂੰ ਕੋਈ ਭਲਾ ਦਿਖਾਈ ਨਾ ਦਿੱਤਾ। ਮਿੱਟੀ ਦੇ ਗੜਵੇ ਵਿੱਚ ਜੋ ਕੁਛ ਹੁੰਦਾ ਹੈ, ਉਹ ਟੂਟੀ ਦੀ ਧਾਰ ਤੋਂ ਪ੍ਰਤੀਤ ਹੋ ਜਾਂਦਾ ਹੈ। ਇਹ ਸੀ ਭਲੇ ਤੇ ਬੁਰੇ ਦੇ ਬਾਰੇ ਧਰਮਰਾਜ ਦੀ ਪ੍ਰਸਿੱਧ ਕਥਾ। ਆਓ, ਸੂਰਜ ਘਰ ਅਵਤਾਰ ਲੈ, ਧਰਮ ਵਿਚਾਰਨ ਜਾਏ ਬੈਠਾ। ਸੂਰਜ ਦੇ ਘਰ ਵਿੱਚ ਜਨਮ ਲੈ ਕੇ ਧਰਮਰਾਜ ਇਨਸਾਫ ਦੀ ਗੱਦੀ ਉੱਤੇ ਜਾ ਬੈਠਾ। ਮੂਰਤ ਇੱਕਾ ਨਾਉ ਦੋਏ, ਧਰਮ ਰਾਏ ਜਮ ਦੇਖ ਸ੍ਰਿਠਾ। ਉਸ ਦੀ ਮੂਰਤ ਤਾਂ ਇੱਕ ਹੈ, ਪਰ ਨਾਂ ਦੋ ਨੇ। ਸਾਰੀ ਸ੍ਰਿਸ਼ਟੀ ਨੇ ਧਰਮਰਾਜ ਤੇ ਜਮਰਾਜ ਦੇ ਦੋਹਾਂ ਰੂਪਾਂ ਵਿੱਚ ਉਸ ਨੂੰ ਵੇਖਿਆ। ਪਾਪੀ ਨੂੰ ਪਛੜਾਈਂਦਾ, ਧਰਮੀ ਨਾਲ ਬੁਲੇਂਦਾ ਮਿੱਠਾ। ਸੋ ਧਰਮੀਆਂ ਨੇ ਉਸ ਨੂੰ ਧਰਮਰਾਜ ਤੇ ਪਾਪੀਆਂ ਨੇ ਜਮ ਰੂਪ ਕਰਕੇ ਵੇਖਿਆ। ਉਹ ਪਾਪੀਆਂ ਨੂੰ ਮਾਰਦਾ ਤੇ ਧਰਮੀਆਂ ਦੇ ਨਾਲ ਮਿੱਠੇ ਮਿੱਠੇ ਬੋਲ ਬੋਲਦਾ ਹੈ। ਵੈਰੀ ਦੇਖਣ ਵੈਰ ਭਾਏ, ਮਿੱਤਰ ਭਾਏ ਕਰ ਦੇਖਣ ਇਠਾ। ਵੈਰੀ ਵੈਰ ਭਾਵ ਨਾਲ ਵੇਖਦੇ ਨੇ ਤੇ ਮਿੱਤਰ ਪ੍ਰੇਮ ਭਾਵਨਾ ਦੇ ਨਾਲ ਦੇਖਦੇ ਨੇ। ਨਰਕ ਸੁਰਗ ਵਿੱਚ ਪੁੰਨ ਪਾਪ ਵਰ ਸਰਾਪ, ਜਾਣਨ ਅਬਰਿਠਾ, ਦਰਪਣ ਰੂਪ ਜਿਵੇਹੀ ਪਿੱਠਾ। ਪਾਪ ਪੁੰਨ ਦਾ ਫਲ ਨਰਕ ਤੇ ਸਵਰਗ ਵਿੱਚ ਜਾ ਕੇ ਮਿਲਦਾ ਹੈ ਤੇ ਧਰਤੀ ਤੇ ਦੁੱਖ ਸੁੱਖ ਕਰਮਾਂ ਅਨੁਸਾਰ ਦ੍ਰਿੜ ਨੇ। ਜਿਹੋ ਜਿਹੀ ਸ਼ਕਲ ਹੋਵੇ, ਉਹੋ ਜਿਹੀ ਸ਼ੀਸ਼ੇ ਦੇ ਵਿੱਚ ਦਿਸਦੀ ਹੈ। ਗੁਰਮੁਖਾਂ ਦਾ ਹਿਰਦਾ ਨਿਰਮਲ ਹੁੰਦਾ ਹੈ। ਜਿਉ ਕਰ ਨਿਰਮਲ ਆਰਸੀ, ਸਭਾ ਸੁਧ ਸਭ ਕੋਈ ਦੇਖੇ। ਜਿਵੇਂ ਸਾਫ਼ ਸ਼ੀਸ਼ੇ ਨੂੰ ਸਭਾ ਵਿੱਚ ਸਾਰੇ ਸ਼ੁੱਧ ਨਿਰਮਲ ਹੀ ਵੇਖਦੇ ਨੇ। ਗੋਰਾ ਗੋਰੋ ਦਿਸਦਾ, ਕਾਲਾ ਕਾਲੋ ਮਨ ਵਸੇਖੇ। ਉਸ ਦੇ ਵਿੱਚ ਗੋਰੇ ਦਾ ਮੂੰਹ ਗੋਰਾ ਦੀਂਹਦਾ ਹੈ ਤੇ ਕਾਲੇ ਦਾ ਮੂੰਹ ਕਾਲਾ ਹੀ ਦਿਖਦਾ ਹੈ। ਹੱਸ ਹੱਸ ਦੇਖੇ ਹਸਤ ਮੁਖ, ਰੋਂਦਾ ਰੋਵਨ ਹਾਰ ਸੁਲੇਖੇ। ਹੱਸਦਾ ਜਿਹੜਾ ਹੈ ਪਿਆਰਿਓ, ਸ਼ੀਸ਼ੇ ਦੇ ਵਿੱਚ ਉਸ ਦਾ ਮੂੰਹ ਹੱਸਦਾ ਦਿਸਦਾ ਹੈ ਤੇ ਰੋਣ ਵਾਲੇ ਦਾ ਮੂੰਹ ਸ਼ੀਸ਼ੇ ਦੇ ਵਿੱਚ ਰੋਂਦਾ ਨਜ਼ਰ ਆਉਂਦਾ ਹੈ। ਲੇਪ ਨ ਲੱਗੇ ਆਰਸੀ, ਛੇ ਦਰਸ਼ਨ ਦਿਸਣ ਬਹੁ ਭੇਖੇ। ਸ਼ੀਸ਼ੇ ਨੂੰ ਕੋਈ ਦੋਸ਼ ਨਹੀਂ, ਕੋਈ ਲੇਪ ਨਹੀਂ, ਭਾਵੇਂ ਛੇ ਦਰਸ਼ਨਾਂ ਦੇ ਬਹੁਤ ਸਾਰੇ ਭੇਖ ਉਸ ਦੇ ਵਿੱਚ ਦਿਖਦੇ ਨੇ। ਦੁਰਮਤਿ ਦੂਜਾ ਪਾਉ ਹੈ ਵੈਰ ਵਿਰੋਧ ਕ੍ਰੋਧ ਕੁਲੇਖੇ। ਖੋਟੀ ਮੱਤ ਵਾਲਿਆਂ ਦੇ ਮਨ 'ਚ ਦ્વੈਤ ਭਾਵ ਹੁੰਦਾ ਹੈ, ਇਸ ਕਰਕੇ ਉਹ ਵੈਰ ਵਿਰੋਧ ਤੇ ਕ੍ਰੋਧ ਦੇ ਭੁਲੇਖਿਆਂ ਵਿੱਚ ਪਏ ਰਹਿੰਦੇ ਨੇ। ਗੁਰਮਤਿ ਨਿਰਮਲ ਨਿਰਮਲਾ ਸਮਦਰਸੀ ਸਮਦਰਸ ਸਰੇਖੇ, ਭਲਾ ਬੁਰਾ ਹੋਏ ਰੂਪ ਨ ਰੇਖੇ। ਗੁਰਮਤੀਆਂ ਦਾ ਮਨ ਨਿਰਮਲ ਹੁੰਦਾ ਹੈ, ਇਸ ਕਰਕੇ ਉਹ ਸਭ ਨੂੰ ਨਿਰਮਲ ਤੇ ਸਮਦਰਸੀ ਜਾਣਦੇ ਨੇ। ਪਰਮੇਸ਼ਰ ਵਿੱਚ ਭਲੇ ਬੁਰੇ ਦਾ ਕੋਈ ਰੂਪ ਨਹੀਂ ਰਹਿੰਦਾ। ਖੋਟੇ ਪੁਰਸ਼ਾਂ ਦੀ ਜਮਾਂ ਨੂੰ ਕਿਵੇਂ ਮਾਰ ਪੈਂਦੀ ਹੈ? ਇਕਤ ਸੂਰਜ ਆਥਮੇ, ਰਾਤ ਹਨੇਰੀ ਚਮਕਣ ਤਾਰੇ। ਸੂਰਜ ਦੇ ਡੁੱਬਣ ਨਾਲ ਰਾਤ ਪੈ ਜਾਂਦੀ ਹੈ, ਤਾਰੇ ਚਮਕਣ ਲੱਗ ਪੈਂਦੇ ਹਨ। ਸ਼ਾਹ ਸਵਨ ਘਰ ਆਪਣੇ, ਚੋਰ ਫਿਰਨ ਘਰ ਮੋਹਣੇ ਹਾਰੇ। ਸ਼ਾਹ ਆਪਣੇ ਘਰਾਂ ਵਿੱਚ ਆਰਾਮ ਨਾਲ ਸੌਂਦੇ ਨੇ, ਪਰ ਚੋਰ ਚੋਰੀਆਂ ਕਰਨ ਲਈ ਰਾਤ ਨੂੰ ਫਿਰਦੇ ਰਹਿੰਦੇ ਨੇ। ਜਾਗਣ ਵਿਰਲੇ ਪਾਹਰੂ, ਰੁਆਇਨ ਹੁਸ਼ਿਆਰ ਬਿਦਾਰੇ। ਜਾਗਣ ਵਾਲੇ ਸੁੱਤਿਆਂ ਨੂੰ ਜਗਾਉਂਦੇ ਨੇ ਤੇ ਚੋਰ ਉਚੱਕਿਆਂ ਨੂੰ ਫੜ ਲੈਂਦੇ ਨੇ। ਜਾਗ ਜਗਾਇਨ ਸੁੱਤਿਆਂ, ਸਾਹ ਫੜੰਦੇ ਚੋਰ ਚੁਗਾਰੇ। ਜਾਗਦਿਆਂ ਨੇ ਤਾਂ ਆਪਣੇ ਘਰਾਂ ਨੂੰ ਚੋਰਾਂ ਤੋਂ ਬਚਾ ਲਿਆ, ਪਰ ਵਿਚਾਰੇ ਸੁੱਤੇ ਹੋਏ ਘਰ ਲੁਟਾ ਬੈਠਦੇ ਨੇ। ਸ਼ਾਹ ਆਏ ਘਰ ਆਪਣੇ, ਚੋਰ ਯਾਰ ਲੈ ਗਰਦਨ ਮਾਰੇ, ਭਲੇ ਬੁਰੇ ਵਰਤਨ ਸਹਿ ਸਾਰੇ। ਸੋ ਸ਼ਾਹ ਜਿਹੜੇ ਨੇ, ਭਲੇ ਪੁਰਸ਼, ਆਪਣੇ ਆਪ ਨੂੰ ਘਰ ਆ ਜਾਂਦੇ ਨੇ, ਪਰ ਚੋਰਾਂ ਯਾਰਾਂ ਨੂੰ ਸਿਪਾਹੀ ਧੌਣੋਂ ਫੜ ਕੇ ਮਾਰਦੇ ਨੇ। ਸੰਸਾਰ ਵਿੱਚ ਭਲੇ ਬੁਰੇ ਨੂੰ ਇਉਂ ਵਰਤ ਰਹੇ ਨੇ। ਭਾਵ ਗੁਰੂ ਦੀ ਸਿੱਖਿਆ ਲੈ ਕੇ ਜਿਹੜੇ ਮਨੁੱਖ ਜਾਗਦੇ ਹਨ, ਉਹ ਕਾਮ, ਕ੍ਰੋਧ ਆਦਿਕ ਵੈਰੀਆਂ ਤੋਂ ਬਚ ਜਾਂਦੇ ਨੇ, ਪਰ ਜਿਹੜੇ ਬੁਰੇ ਕਰਮ ਕਰਨ ਵਾਲੇ ਨੇ, ਉਹ ਲੁੱਟੇ ਜਾਂਦੇ ਨੇ। ਗੁਰਮੁਖ ਪ੍ਰਭੂ ਦੇ ਭੈ ਵਿੱਚ ਰਹਿੰਦਾ ਹੈ। ਆਓ ਇਸ ਦੀ ਬਾਬਤ ਵਿਚਾਰ ਕਰੀਏ। ਅੱਠਵੀਂ ਪੌੜੀ ਦੇ ਵਿੱਚ, ਮੌਲੇ ਅੰਬ ਬਸੰਤ ਰੁੱਤ, ਔੜੀ ਅੱਕ ਸੋ ਫੁੱਲੀ ਭਰਿਆ। ਬਸੰਤ ਰੁੱਤ ਵਿੱਚ ਅੰਬ ਮੌਲਦਾ ਹੈ, ਪਰ ਅੱਕ ਸੁੱਕੀ ਰੁੱਤ ਵਿੱਚ ਫਲਾਂ ਨਾਲ ਭਰਦਾ ਹੈ। ਅੰਬ ਨਾ ਲੱਗੇ ਖੱਖੜੀ, ਅੱਕ ਨਾ ਲੱਗੇ ਅੰਬ ਅਫਰਿਆ। ਅੰਬ ਨੂੰ ਅੱਕ ਦੀਆਂ ਖੱਖੜੀਆਂ ਨਹੀਂ ਲੱਗਦੀਆਂ ਤੇ ਅੱਕ ਨਾਲ ਅੰਬਾਂ ਦੇ ਫਲ ਨਹੀਂ ਲੱਗਦੇ। ਕਾਲੀ ਕੋਇਲ ਅੰਬ ਵਣ, ਇਕ ਤਿਡ ਚਿੱਤ ਮਤਾਲਾ ਹਰਿਆ। ਕਾਇਲੀ ਕੋਇਲ ਨੇ ਅੰਬ ਦੇ ਬਿਰਛ ਨੂੰ ਪਸੰਦ ਕੀਤਾ, ਪਰ ਅੱਕ ਟਿੱਡੇ ਦਾ ਮਨ ਅੱਕ ਮਿੱਤਰ ਨੂੰ ਮਿਲ ਕੇ ਹਰਾ ਹੁੰਦਾ ਹੈ। ਮਨ ਪਖੇਰੂ ਬਿਰਧ ਭੇਦ, ਸੰਗ ਸੁਭਾਉ ਸੋਈ ਫਲ ਧਰਿਆ। ਮਨ ਪੰਛੀ ਰੂਪ ਹੈ, ਬਿਰਛਾਂ ਦੇ ਭੇਦ ਕਰਕੇ ਜਿਹੋ ਜਿਹੀ ਉਹ ਸੰਗਤ ਕਰਦਾ ਹੈ, ਉਹੋ ਜਿਹਾ ਉਸ ਨੂੰ ਫਲ ਪ੍ਰਾਪਤ ਹੋ ਜਾਂਦਾ ਹੈ। ਗੁਰਮਤਿ ਡਰਦਾ ਸਾਧ ਸੰਗ, ਦੁਰਮਤ ਸੰਗ ਅਸਾਧ ਨਾ ਡਰਿਆ। ਗੁਰੂ ਦੀ ਸਿੱਖਿਆ ਤੇ ਚੱਲਣ ਵਾਲਾ ਸਤਸੰਗੀ ਪ੍ਰਭੂ ਤੋਂ ਡਰਦਾ ਹੈ, ਪਰ ਖੋਟੀ ਮਤ ਵਾਲਾ ਦੁਰਮਤੀਆ ਖੋਟਿਆਂ ਦੀ ਸੰਗਤ ਕਰਕੇ ਪ੍ਰਭੂ ਤੋਂ ਨਹੀਂ ਡਰਦਾ। ਭਗਤ ਵਛਲ ਭੀ ਆਖੀਐ, ਪਤਿਤ ਉਧਾਰਨ ਪਤਿਤ ਉਧਰਿਆ, ਜੋ ਤਿਸ ਭਾਣਾ ਸੋਈ ਤਰਿਆ। ਪ੍ਰਭੂ ਨੂੰ ਭਗਤਾਂ ਦਾ ਪਿਆਰਾ ਹੀ ਕਹੀਦਾ ਹੈ। ਪਾਪੀਆਂ ਦਾ ਉਧਾਰ ਕਰਨ ਕਰਕੇ ਉਸ ਨੂੰ ਪਤਿਤ ਉਧਾਰਨ ਵੀ ਕਿਹਾ ਜਾਂਦਾ ਹੈ। ਜਿਹੜਾ ਪੁਰਸ਼ ਪ੍ਰਭੂ ਨੂੰ ਚੰਗਾ ਲੱਗਦਾ ਹੈ, ਉਹ ਇਸ ਸੰਸਾਰ ਤੋਂ ਤਰ ਜਾਂਦਾ ਹੈ। ਬੁਰੇ ਕਰਮਾਂ ਤੋਂ ਬਚਣਾ ਚਾਹੀਦਾ ਹੈ। ਇਸ ਦੀ ਬਾਬਤ ਆਓ ਵਿਚਾਰ ਕਰੀਏ। ਨੌਵੀਂ ਪੌੜੀ। ਜੇਕਰ ਉਧਰੀ ਪੂਤਨਾ, ਵਿਉ ਪਿਆਲਣ ਕੰਮ ਨ ਚੰਗਾ। ਜੇਕਰ ਕ੍ਰਿਸ਼ਨ ਨੂੰ ਜ਼ਹਿਰੀਲਾ ਥਣ ਚੁੰਘਾਉਣ ਵਾਲੀ ਪੂਤਨਾ ਰਾਖਸ਼ਣੀ ਦਾ ਉਧਾਰ ਹੋ ਗਿਆ ਸੀ, ਤਦ ਵੀ ਕਿਸੇ ਨੂੰ ਜ਼ਹਿਰ ਦੇਣਾ ਚੰਗਾ ਕੰਮ ਨਹੀਂ ਹੈ। ਗਣਕਾ ਉਧਰੀ ਆਖੀਏ, ਪਰ ਘਰ ਜਾਇ ਨ ਲਈਏ ਪੰਗਾ। ਵੇਸਵਾ ਮੁਕਤ ਹੋਈ ਕਹੀ ਜਾਂਦੀ ਹੈ ਗਣਕਾ, ਤਦ ਵੀ ਪਰਾਏ ਘਰ ਜਾ ਕੇ ਕਲੰਕ ਨਹੀਂ ਲਗਾਉਣਾ ਚਾਹੀਦਾ। ਬਾਲਮੀਕ ਨਿਸਤਰਿਆ, ਬਾਲਮੀਕ ਨਿਸਤਾਰਿਆ ਮਾਰੇ ਵਾਟ ਨ ਹੋਏ ਨਿਸੰਗਾ। ਜੇਕਰ ਬਾਲਮੀਕ ਤਰਿਆ ਹੈ, ਤਦ ਵੀ ਨਿਸੰਗ ਹੋ ਕੇ ਡਾਕੇ ਨਹੀਂ ਮਾਰਨੇ ਚਾਹੀਦੇ। ਫੰਦਕ ਉਧਰੇ ਆਖੀਅਨ, ਫਾਹੀ ਪਾਏ ਨਾ ਫੜੀਏ ਟੰਗਾ। ਜੇਕਰ ਫੰਦਕ ਦਾ ਤਰਨਾ ਆਖਿਆ ਜਾਂਦਾ ਹੈ, ਤਦ ਵੀ ਫਾਹਾ ਲੈ ਕੇ ਪੰਛੀਆਂ ਨੂੰ ਟੰਗਾਂ ਤੋਂ ਨਹੀਂ ਫੜਨਾ ਚਾਹੀਦਾ, ਫਾਹਾ ਲਾ ਕੇ ਪੰਛੀ ਨਹੀਂ ਫੜਨੇ ਚਾਹੀਦੇ। ਜੇ ਕਸਾਈ ਉਧਰਿਆ, ਜੀਆਂ ਘਾਇ ਨ ਖਾਈਏ ਭੰਗਾ। ਜੇਕਰ ਸਧਨਾ ਕਸਾਈ ਮੁਕਤ ਹੋ ਗਿਆ, ਤਦ ਵੀ ਜੀਆਂ ਨੂੰ ਮਾਰ ਕੇ ਨਹੀਂ ਖਾਣਾ ਚਾਹੀਦਾ। ਪਾਪ ਉਤਾਰੇ ਬੋਹਿਥਾ, ਸੋਇਨਾ ਲੋਹ ਨਹੀਂ ਇਕ ਰੰਗਾ, ਇਤ ਭਰਵਾਸੇ ਰਹਿਣ ਕੁਟੰਗਾ। ਜਹਾਜ਼ ਲੋਹੇ ਅਤੇ ਸੋਨੇ ਦਾ ਇੱਕ ਰੰਗ ਨਹੀਂ ਹੁੰਦਾ, ਇਸ ਭਰੋਸੇ ਤੇ ਰਹਿਣਾ ਮਾੜਾ ਕੰਮ ਹੈ। ਪਾਪ ਦੀ ਰੀਸ ਬੁਰੀ ਹੈ। ਪਏ ਖਜੂਰੀਂ ਜੀਵੀਏ, ਚੜ੍ਹ ਖਜੂਰੀਂ ਝੜੋ ਨਾ ਕੋਈ। ਜੇ ਖਜੂਰ ਤੋਂ ਡਿੱਗ ਕੇ ਜਿਉਂਦੇ ਰਹਿ ਜਾਈਏ, ਤਦ ਵੀ ਖਜੂਰ ਉੱਤੇ ਚੜ੍ਹ ਕੇ ਜਾਣ ਬੁੱਝ ਕੇ ਕੋਈ ਚੜ੍ਹ ਜਾਵੇ ਤੇ ਜਾ ਕੇ ਡਿੱਗੇ ਤੇ ਫਿਰ ਉਹਦੇ ਇਹ ਸੋਚੇ ਕਿ ਮੈਂ ਥੱਲੇ ਡਿੱਗਾ, ਜਾ ਕੇ ਬਚ ਜਾਵਾਂਗਾ, ਇਹ ਮੂਰਖਪਣਾ ਹੈ। ਉੱਜੜ ਪਿਆ ਨ ਮਾਰੀਏ, ਉੱਜੜ ਰਾਹ ਨ ਚੰਗਾ ਹੋਈ। ਜੇ ਉਜਾੜ ਜੰਗਲ ਵਿੱਚੋਂ ਬਚ ਕੇ ਵਾਪਸ ਆ ਜਾਈਏ, ਤਦ ਵੀ ਉਜਾੜ ਵਿੱਚ ਜਾਣਾ ਕੋਈ ਸਿਆਣਪ ਵਾਲੀ ਗੱਲ ਨਹੀਂ। ਵਹਿੰਜੇ ਸੱਪ ਖਾਧਾ ਉਬਰੇ, ਸੱਪ ਨਾ ਫੜੀਏ ਅੰਤ ਵਗੋਈ। ਜੇ ਸੱਪ ਦੇ ਡੰਗਣ ਨਾਲ ਬਚ ਜਾਈਏ, ਤਦ ਵੀ ਸੱਪ ਨੂੰ ਫੜਨਾ ਚੰਗਾ ਨਹੀਂ, ਉਹ ਅੰਤ ਨੂੰ ਖਰਾਬ ਕਰਦਾ ਹੈ। ਵਹਿਣ ਵਹੰਦਾ ਨਿਕਲੇ, ਵਿਣ ਤੁਲਹੇ ਡੁੱਬ ਮਰੇ ਭਲੋਈ। ਜੇ ਕੋਈ ਦਰਿਆ ਦੇ ਵਹਿਣ ਵਿੱਚੋਂ ਸਹੀ ਸਲਾਮਤ ਨਿਕਲ ਆਵੇ, ਤਦ ਵੀ ਤੁਲੇ ਤੋਂ ਬਿਨਾਂ ਦਰਿਆ ਵਿੱਚ ਨਹੀਂ ਪੈਣਾ ਚਾਹੀਦਾ, ਤੁਲੇ ਤੋਂ ਬਿਨਾਂ ਡੁੱਬ ਕੇ ਮਰ ਜਾਈਦਾ ਹੈ। ਪਤਿਤ ਉਧਾਰਨ ਆਖੀਏ, ਵਿਰਤੀ ਹਾਣ ਜਾਣ ਜਾਣੋਈ। ਸੋ ਪ੍ਰਭੂ ਨੂੰ ਪਾਪੀਆਂ ਦੇ ਉਧਾਰ ਕਰਨ ਵਾਲਾ ਕਿਹਾ ਜਾਂਦਾ ਹੈ। ਇਸ ਪ੍ਰਸੰਗ ਨੂੰ ਜਾਣਨਹਾਰੇ ਹੀ ਜਾਣਦੇ ਨੇ। ਭਾਉ ਭਗਤ ਗੁਰਮਤਿ ਹੈ, ਦੁਰਮਤ ਦਰਗਹਿ ਲਹੇ ਨ ਢੋਈ, ਅੰਤ ਕਮਾਣਾ ਹੋਏ ਸਥੋਈ। ਗੁਰੂ ਦੀ ਸਿੱਖਿਆ ਇਹ ਹੈ, ਪ੍ਰਭੂ ਦੀ ਪ੍ਰੇਮ ਨਾਲ ਭਗਤੀ ਕਰੋ, ਕਿਉਂਕਿ ਖੋਟੀ ਮੱਤ ਵਾਲੇ ਬੁਰੇ ਆਦਮੀ ਨੂੰ ਪ੍ਰਭੂ ਦੀ ਦਰਗਾਹ ਵਿੱਚ ਢੋਈ ਨਹੀਂ ਮਿਲਦੀ। ਮਨੁੱਖ ਦੇ ਕੀਤੇ ਭਲੇ ਬੁਰੇ ਕਰਮ ਦੀ ਅੰਤ ਨੂੰ ਉਸ ਦੇ ਸਾਥੀ ਬਣਦੇ ਨੇ। ਸੋ ਗੁਰਮੁਖ ਤੇ ਮਨਮੁਖ ਦਾ ਫਰਕ ਆਓ ਜਾਣੀਏ। ਥੋਮ ਕਥੂਰੀ ਵਾਸ ਜਿਉ ਕੰਚਨ ਲੋਹ ਨਹੀਂ ਇੱਕ ਵੰਨਾ। ਜਿਵੇਂ ਥੋਮ ਤੇ ਕਸਤੂਰੀ ਦੀ ਵਾਸ਼ਨਾ ਇੱਕੋ ਜਿਹੀ ਨਹੀਂ ਹੁੰਦੀ ਤੇ ਲੋਹੇ ਤੇ ਸੋਨੇ ਦਾ ਰੰਗ ਇੱਕੋ ਜਿਹਾ ਹੁੰਦਾ ਹੈ। ਥੋਮ ਫੜਕ ਨਾ ਹੀਰੇ ਤੁਲ ਹੈ, ਸਮਸਰ ਨੜੀ ਨਾ ਵੜੀਏ ਗੰਗਾ। ਬਲੌਰੀ ਪੱਥਰ ਹੀਰੇ ਦੇ ਬਰਾਬਰ ਨਹੀਂ ਹੁੰਦਾ ਤੇ ਨਾ ਹੀ ਨੜੇ ਨੂੰ ਗੰਨੇ ਵਾਂਗੂ ਵਡਿਆਇਆ ਜਾਂਦਾ ਹੈ। ਤੁਲ ਨਾ ਰਤਨਾ ਰਤਕਾ, ਮੁੱਲ ਨਾ ਕੱਚ ਵਿਕਾਵੇ ਪੰਨਾ। ਸੋ ਰਤੀਆਂ ਰਤਨਾਂ ਦੇ ਬਰਾਬਰ ਨਹੀਂ ਹੁੰਦੀਆਂ ਤੇ ਕੱਚ ਪੰਨੇ ਦੇ ਮੁੱਲ ਨਹੀਂ ਵਿਕਦਾ। ਤੁਲ ਨ ਰਤਨਾ ਰਤਕਾ, ਮੁੱਲ ਨ ਕੱਚ ਵਿਕਾਵੇ ਪੰਨਾ। ਦੁਰਮਤ ਘੁੰਮਣ ਵਾਣੀਏ, ਗੁਰਮਤਿ ਸੁਕਿਰਤ ਬੋਹਿਥ ਬੰਨਾ। ਇਸੇ ਕਰਕੇ ਖੋਟੀ ਸਿੱਖਿਆ ਦਰਿਆ ਦੀ ਘੁੰਮਣ ਵਾਣੀ ਵਾਂਗ ਹੈ ਤੇ ਗੁਰੂ ਦੀ ਸਿੱਖਿਆ ਸ਼ੁਭ ਕਰਮਾਂ ਦਾ ਜਹਾਜ਼ ਹੈ। ਇਸੇ ਕਰਕੇ ਇਹ ਦੋਵੇਂ ਇੱਕੋ ਜਿਹੇ ਨਹੀਂ ਨੇ। ਨਿੰਦਾ ਹੋਵੇ ਬੁਰੇ ਦੀ, ਜੈ ਜੈਕਾਰ ਭਲੇ ਧੰਨ ਧੰਨਾ। ਬੁਰੇ ਆਦਮੀ ਦੀ ਨਿੰਦਾ ਹੁੰਦੀ ਹੈ, ਭਲੇ ਪੁਰਸ਼ ਦੀ ਹਰ ਪਾਸੇ ਜੈ ਜੈਕਾਰ ਹੁੰਦੀ ਹੈ, ਹਰ ਕੋਈ ਉਸ ਨੂੰ ਧੰਨ ਧੰਨ ਆਖਦਾ ਹੈ। ਗੁਰਮੁਖ ਪ੍ਰਗਟ ਜਾਣੀਏ, ਮਨਮੁਖ ਸੱਚ ਰਹੇ ਪਰਛੰਨਾ, ਕੰਮ ਨ ਆਵੈ ਭਾਂਡਾ ਭੰਨਾ। ਗੁਰਮੁਖ ਪ੍ਰਗਟ ਰੂਪ ਵਿੱਚ ਜਾਣਿਆ ਜਾਂਦਾ ਹੈ ਤੇ ਮਨਮੁਖ ਸੱਚ ਵੱਲੋਂ ਲੁਕਿਆ ਰਹਿੰਦਾ ਹੈ। ਮਨਮੁਖ ਭੱਜੇ ਭਾਂਡੇ ਵਾਂਗੂੰ ਕਿਸੇ ਕੰਮ ਨਹੀਂ ਆਉਂਦਾ। ਸੋ ਪਿਆਰਿਓ, ਇਹ ਸੀ 12ਵੀਂ, 11ਵੀਂ ਪੌੜੀ ਤੱਕ ਵਿਚਾਰ ਜੋ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ 31ਵੀਂ ਵਾਰ ਦੇ ਵਿੱਚੋਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਵਿਚਾਰਿਓ, ਮਿਹਰ ਭਰਿਆ ਹੱਥ ਰੱਖ ਕੇ ਸਾਡੇ ਸਿਰ ਤੇ ਸਾਡਾ ਯੂਟਿਊਬ ਚੈਨਲ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਿਹਾ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਆਓ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।